ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਭਰਾਵੋ, ਅੱਜ ਦੀ ਵੀਡੀਓ ਤੁਹਾਡੇ ਲਈ ਆ, ਜ਼ਰੂਰੀ ਪੂਰੀ ਜ਼ਰੂਰ ਦੇਖਿਆ ਜੇ, ਐਂਡ ਤੱਕ ਬਣੇ ਰਹਿਆ ਜੇ ਤੇ ਕੋਈ ਵੀ ਜਾਣਕਾਰੀ ਮਿਸ ਨਾ ਕਰਿਆ ਜੇ। ਸੋ ਜਿਹੜੀ ਵੀ ਅੱਜ ਕੱਲ੍ਹ ਚੱਲ ਰਹੀ ਹੈ ਵੀ ਕਿਸਾਨਾਂ ਦੀ ਹੋ ਰਹੀ ਸਭ ਨਾਲੋਂ ਵੱਡੀ ਲੁੱਟ, ਜਿਹਨੂੰ ਆਪਾਂ ਕਹਿੰਦੇ ਹਾਂ ਟੈਗਿੰਗ ਦੇ ਰੂਪ ਦੇ ਵਿੱਚ ਸਾਨੂੰ DAP ਦੇ ਨਾਲ ਹੋਰ ਸਮਾਨ ਮਿਲ ਰਿਹਾ ਹੈ, ਕੋਈ ਸਾਨੂੰ ਦੇਈ ਜਾਂਦਾ ਫੀਡ ਦੇਈ ਜਾਂਦਾ, ਕੋਈ ਹੋਰ ਦਵਾਈਆਂ ਦੇਈ ਜਾਂਦਾ, ਕੋਈ ਬਾਇਓਰੀ ਦੇਈ ਜਾਂਦਾ, ਕੋਈ ਫਲਾਣਾ ਇਸ ਤਰ੍ਹਾਂ ਕਰਕੇ ਦੇਈ ਜਾਂਦਾ। ਸੋ ਇਹ ਕੋਈ ਹੋਰ ਨਹੀਂ, ਆਪਾਂ ਆਪ ਲੁੱਟ ਕਰਾ ਰਹੇ ਹਾਂ। ਸੋ ਮੰਨ ਲਓ ਬਹੁਤ ਵਧੀਆ ਉਪਰਾਲਾ ਵੀ ਚਲਾਇਆ ਵੀ ਜਿਹੜੇ ਮੰਨ ਲਓ ਟੈਗਿੰਗ ਨੂੰ ਰੋਕਿਆ, ਬਹੁਤ ਵਧੀਆ ਕੰਮ ਹੈ। ਪਹਿਲਾਂ ਆਏ ਸਾਲ ਕਿਸਾਨਾਂ ਦੀ ਲੁੱਟ ਹੁੰਦੀ ਏ, ਤੇ ਇਸ ਵਾਰ ਆਪਾਂ ਮੰਨ ਲਓ ਆਵਾਜ਼ ਉਠਾਈ ਏ, ਬਹੁਤ ਵਧੀਆ ਆਪਣਾ, ਤੇ ਉਹ ਰੁਕ ਵੀ ਗਈ ਏ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ DAP ਦੀ, ਆਪਾਂ ਵੀ ਜੱਟ ਵੀ ਮੰਨ ਲਓ ਜ਼ਿਮੀਂਦਾਰ ਵੀ DAP ਦੇ ਮਗਰ ਐਵੇਂ ਕਮਲੇ ਹੋ ਜਾਂਦੇ ਜਿਵੇਂ ਪਤਾ ਨਹੀਂ ਕੀ ਇਹ ਤਾਂ ਬਾਅਦ 'ਚ ਖਤਮ ਹੀ ਹੋ ਜਾਣੀ ਹੈ, ਤਾਂ ਮਿਲਣੀ ਹੀ ਨਹੀਂ ਹੈ ਕੀ, ਇਸ ਤਰ੍ਹਾਂ ਕਰਕੇ। ਸੋ ਇਹ ਵੀ ਆਪਣੀ ਬਹੁਤ ਵੱਡੀ ਗਲਤ ਗੱਲ ਹੈ। ਸੋ ਜਿਹੜੀ ਆਪਾਂ DAP ਵਰਤਦੇ ਹਾਂ, ਕੀ ਆਪਾਂ ਨੂੰ DAP ਚਾਹੀਦੀ ਹੈ? ਨਹੀਂ ਚਾਹੀਦੀ। ਆਪਾਂ ਨੂੰ DAP ਨਹੀਂ ਚਾਹੀਦੀ ਗੀ, ਆਪਾਂ ਨੂੰ ਚਾਹੀਦਾ ਫਾਸਫੋਰਸ, ਠੀਕ ਹੈ। ਉਹ ਜੇ ਕਿਤੋਂ ਹੋਰ ਮਿਲੇ ਆਪਾਂ ਉੱਥੋਂ ਕਿਉਂ ਨਹੀਂ ਲੈਂਦੇ ਗੇ? ਜ਼ਰੂਰੀ ਥੋੜ੍ਹਾ ਆਪਾਂ DAP 'ਚ ਹੀ ਫਾਸਫੋਰਸ ਹੈ, ਉਹ ਕਿਤੋਂ ਹੋਰ ਤੋਂ ਕਿਉਂ ਨਹੀਂ ਲੈਂਦੇ ਗੇ? ਆਪਾਂ ਹੋਰਾਂ ਤੋਂ ਵੀ ਲੈ ਸਕਦੇ ਹਾਂ ਜੇ ਆਪਾਂ ਲੈਣਾ ਹੋਵੇ ਤਾਂ, ਪਰ ਆਪਾਂ ਬਸ ਇੱਕ ਹੀ ਟੀਚਾ ਫੜਿਆ ਹੋਇਆ ਹੈ, ਹਾਂ ਵੀ DAP ਦੇ ਮਗਰ ਭੱਜੋ, DAP ਲੈ ਲਓ, ਇਹ ਤਾਂ ਘੱਟ ਜਾਣੀ ਹੈ, ਫਲਾਣਾ ਹੋ ਜਾਣਾ, ਖਤਮ ਹੋ ਜਾਣੀ ਹੈ, ਇਸ ਤਰ੍ਹਾਂ ਕਰਕੇ ਇਹ ਗੱਲਾਂ ਗਲਤ ਨੇ ਆਪਣੀਆਂ ਵੀ। ਸੋ ਅੱਜ ਤੁਹਾਨੂੰ ਦੱਸਦੇ ਹਾਂ ਵੀ ਕਿਹੜੀਆਂ ਕਿਹੜੀਆਂ ਮਤਲਬ ਹੋਰ ਚੀਜ਼ਾਂ ਨੇ ਜਿੱਥੋਂ ਆਪਾਂ DAP ਦੀ ਮਤਲਬ ਪੂਰਤੀ ਕਰ ਸਕਦੇ ਹਾਂ। ਸੋ ਮੈਂ ਕੋਈ ਮਸ਼ਹੂਰੀ ਨਹੀਂ ਕਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ, ਆਪਾਂ ਆਪ ਜ਼ਿਮੀਂਦਾਰ, ਆਪਾਂ ਤਜਰਬੇ ਕੀਤੇ ਹੋਏ ਨੇ। ਸਭ ਨਾਲੋਂ ਪਹਿਲਾਂ ਮੈਂ ਤੁਹਾਡੇ ਨਾਲ ਆਪਣਾ ਤਜਰਬਾ ਸਾਂਝਾ ਕਰਦਾ। ਪਿਛਲੇ ਸਾਲ ਮੈਨੂੰ ਲਗਭਗ 1.5 ਸਾਲ ਹੋ ਗਿਆ ਮੈਂ ਆਪਦੇ ਖੇਤ ਦੇ ਵਿੱਚ DAP ਨਹੀਂ ਪਾਈ, DAP ਨਹੀਂ ਵਰਤੀ ਗਈ। ਹਾਲਾਂਕਿ ਮੈਂ ਫਾਸਫੋਰਸ ਤੱਤ ਹੀ ਨਹੀਂ ਦਿੱਤਾ ਜ਼ਮੀਨ ਨੂੰ, ਫਿਰ ਵੀ ਤੁਹਾਨੂੰ ਮੈਂ ਦੱਸਾਂ ਮੇਰੀ ਕਣਕ 75 ਮਣ ਹੋਈ ਸੀ ਪਿਛਲੇ ਵਾਰੀ। ਪਰ ਆਪਾਂ ਕੀ ਕੀਤਾ ਜੀ, ਤੁਹਾਨੂੰ ਮੈਂ ਦੱਸਦਾ ਵੀ ਚਲੋ ਆਪਣੇ ਫਾਸਫੋਰਸ ਪਹਿਲਾਂ ਹੀ ਆਪਾਂ ਇਸ ਸਾਲ ਆਪਾਂ ਝੋਨੇ 'ਚ ਵੀ DAP ਪਾਉਣੇ ਆ, ਝੋਨੇ 'ਚ ਵੀ ਪਾਉਣੇ ਆ ਤੇ ਕਣਕ 'ਚ ਵੀ ਪਾਉਣੇ ਆ। ਆਪਾਂ ਇੱਕ ਸਾਲ 'ਚ ਕੁਆਂਟਲ DAP ਵਰਤ ਲਈ। ਸੋ ਮੰਨ ਲਓ ਆਪਣੇ ਮੰਨ ਲਓ ਜ਼ਮੀਨ 'ਚ ਫਾਸਫੋਰਸ ਤੱਤ ਵਾਧੂ ਹੋ ਜਾਂਦਾ ਹੈ, ਠੀਕ ਹੈ। ਆਪਣੀ ਜ਼ਮੀਨ 'ਚ ਮਤਲਬ ਕਾਹਦੀ ਘਾਟ ਆਉਂਦੀ ਹੈ? ਨਾਈਟ੍ਰੋਜਨ ਦੀ। ਸੋ ਜਿਹੜੀ DAP ਹੈ ਉਹ 'ਚ ਕੀ ਹੈ? ਫਾਸਫੋਰਸ ਤੇ ਪਲੱਸ ਨਾਈਟ੍ਰੋਜਨ ਹੈ, ਇਹ ਹੋਰ ਹੀ ਇਹੀ ਕੁਛ ਹੈ, ਹੋਰ ਕੀ ਹੈ। ਜਿਹੜਾ ਮੰਨ ਲਓ ਫਾਸਫੋਰਸ ਹੈ ਉਹ ਆਪਦਾ ਹੌਲੀ ਹੌਲੀ ਕੰਮ ਕਰਦਾ, ਨਾਈਟ੍ਰੋਜਨ ਹੈ ਉਹ ਇੱਕਦਮ ਬਾਲਾ ਮਾਰਦੀ ਤੇ ਕਣਕ ਆਪਣੀ ਵਧੀਆ ਹੋ ਜਾਂਦੀ ਹੈ ਇੱਕਦਮ। ਤੇ ਜੇ ਆਪਾਂ ਕਿਤੋਂ ਹੋਰ ਤੋਂ ਆਪਾਂ ਕਹੀਏ ਵੀ ਆਪਾਂ ਹੋਰ ਤੋਂ ਮੰਨ ਲਾ ਲੈਣਾ ਚਾਹੁੰਦੇ ਹਾਂ ਕਿਤੋਂ, ਤਾਂ ਆਪਾਂ ਕਿੱਥੋਂ ਲੈ ਸਕਦੇ ਹਾਂ? ਉਹ ਜਿਹੜੀ ਬਾਜ਼ਾਰ ਦੇ ਵਿੱਚ tsp ਆਉਂਦੀ ਹੈ। ਹੁਣ ਸਾਰੇ ਬਹੁਤ ਸਾਰੇ ਕਿਸਾਨ ਭਰਾਵਾਂ ਨੇ tsp ਵਰਤੀ ਵੀ ਹੋਣੀ ਹੈ, ਕਈਆਂ ਨੇ ਇਹਨੂੰ ਵਰਤਣ ਦਾ ਸਹੀ ਢੰਗ ਨਹੀਂ ਪਤਾ ਹੋਣਾ। ਸੋ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਵਰਤਣੀ ਹੈ ਤੇ ਕਿਸ ਤਰ੍ਹਾਂ ਕਰਕੇ ਵਰਤਣੀ ਹੈ। ਹੁਣ ਇਹਦੇ 'ਚ ਕੀ ਹੈ ਜੀ? TSP ਦੇ ਵਿੱਚ, TSP ਦੇ ਵਿੱਚ ਫਾਸਫੋਰਸ ਹੈ ਪਲੱਸ ਕੈਲਸ਼ੀਅਮ ਪਲੱਸ ਸਲਫਰ ਹੈ। ਤੁਹਾਨੂੰ ਪਤਾ ਹੀ ਹੋਣਾ ਤਿੰਨ ਤੱਤ ਇਹਦੇ ਨਾਲ ਆਪਣਾ ਕੈਲਸ਼ੀਅਮ ਤੇ ਆਪਣਾ ਸਲਫਰ ਤਾਂ ਫ੍ਰੀ ਮਿਲ ਜਾਂਦਾ। ਰੇਟ ਉਹੀ ਹੈ 1200-1300, ਜਿਹੜਾ ਮੰਨ ਲਓ DAP ਦੇ ਬਰਾਬਰ ਲਗਭਗ, ਇੰਨਾ ਕੀ ਮਤਲਬ 100-150 ਦਾ ਫਰਕ ਹੈ ਕੋਈ। ਤੇ ਆਪਾਂ ਨੂੰ ਕੈਲਸ਼ੀਅਮ ਤੇ ਸਲਫਰ ਨਾਲ ਫ੍ਰੀ 'ਚ ਮਿਲੀ ਜਾਂਦਾ ਹੈ। ਤੇ ਇਹ ਆਪਾਂ ਇਹਦੇ 'ਚ ਕੀ ਨਹੀਂ ਹੈਗਾ ਜੀ? ਨਾਈਟ੍ਰੋਜਨ। ਆਪਾਂ ਨਾਈਟ੍ਰੋਜਨ ਦੀ ਘਾਟ ਕਿੱਥੋਂ ਪੂਰੀ ਕਰਨੀ ਹੈ? ਜਦੋਂ ਵੀ ਆਪਾਂ ਬਿਜਾਈ ਕਰਨੀ ਹੈ, ਆਪਾਂ ਸੁਹਾਗਾ ਮਾਰਨ ਲੱਗੇ, ਆਪਾਂ 20 ਕਿਲੋ ਨਾਈਟ੍ਰੋਜਨ ਯੂਰੀਆ ਦਾ ਛੱਟਾ ਦੇ ਦੇਣਾ ਅੱਗੇ। ਜੇ 20 ਕਿਲੋ ਦਾ ਛੱਟਾ ਦੇਤਾ, ਉਸ ਤੋਂ ਬਾਅਦ ਤੁਸੀਂ tsp ਪਾ ਕੇ ਬਿਜਾਈ ਕਰਤੀ ਆਪਣੀ, ਤਾਂ ਤੁਹਾਡੇ ਮੰਨ ਲਓ ਜਿਸ ਤਰ੍ਹਾਂ DAP ਦਾ ਗੱਟਾ ਕੰਮ ਕਰਦਾ ਸੀ, ਉਹਨੇ ਉਸ ਤਰ੍ਹਾਂ ਹੀ ਕੰਮ ਕਰਨਾ। ਤਾਂ ਤੁਸੀਂ ਰਿਜ਼ਲਟ ਆਪਣੇ ਆਪ ਦੇਖ ਲਿਆ ਜੀ। ਸੋ ਆਪਾਂ ਨੂੰ DAP ਨਹੀਂ ਚਾਹੀਦੀ ਗੀ, ਆਪਾਂ ਨੂੰ ਫਾਸਫੋਰਸ ਚਾਹੀਦਾ। ਫਾਸਫੋਰਸ ਜੇ ਆਪਾਂ ਨੂੰ ਕਿਤੋਂ ਹੋਰ ਮਿਲਦਾ ਤਾਂ ਆਪਾਂ ਉੱਥੋਂ ਕਿਉਂ ਨਹੀਂ ਲੈਂਦੇ ਗੇ? ਉਹਦੇ 'ਚ ਵੀ 46% ਹੁੰਦਾ ਹੈ, ਲਿਖਿਆ ਹੁੰਦਾ ਗੱਟੇ ਤੇ ਬਕਾਇਦਾ ਲਿਖਿਆ ਹੁੰਦਾ tsp ਤੇ ਵੀ ਇਹਦੇ ਵਿੱਚ 46% ਫਾਸਫੋਰਸ ਹੈਗਾ ਹੈ, ਤੇ DAP ਦੇ ਵੀ ਲਿਖਿਆ ਹੁੰਦਾ DAP ਤੇ ਬਸ ਫਾਸਫੋਰਸ ਨਾਲ ਨਾਈਟ੍ਰੋਜਨ ਹੁੰਦਾ, ਇਹ 'ਚ ਨਾਈਟ੍ਰੋਜਨ ਨਹੀਂ ਹੁੰਦਾ ਗਾ। ਜੇ ਆਪਾਂ ਕਿਤੋਂ ਆਪਾਂ ਆਪ ਆਪਦੇ ਕੋਲ ਪੂਰਤੀ ਕਰ ਲਈਏ, ਮੰਨ ਲਓ ਜੇ 20 ਕਿਲੋ ਆਪਾਂ ਛੱਟਾ ਮਾਰਤਾ ਅੱਗੇ ਉਹਦੇ DAP ਦੇ ਨਾਲ, ਯੂਰੀਆ ਦੇ ਛੱਟਾ ਮਾਰਤਾ ਬਿਜਾਈ ਕਰਨ ਵੇਲੇ ਸੁਹਾਗੇ ਦੇ ਨਾਲ, ਤਾਂ ਫਿਰ ਆਪਣਾ ਰਿਜ਼ਲਟ ਓਨਾ ਹੀ ਆਉਣਾ। ਸੋ ਕਈ ਮੰਨ ਲਓ ਕਿਸਾਨ ਗਲਤੀ ਕੀ ਕਰਦੇ ਆ ਵੀ ਜੇ ਆਪਾਂ ਨੂੰ ਵਿੱਚ ਮਤਲਬ ਰਲਾ ਦਿੰਦੇ ਆ, ਕਈ ਵਾਰ ਇਸ ਤਰ੍ਹਾਂ ਵੀ ਦੇਖਿਆ ਵੀ ਵਿੱਚ ਹੀ ਰਲਾ ਦਿੰਦੇ ਨੇ, ਉਹਦੇ ਨਾਲ ਕੀ ਹੋ ਜਾਂਦਾ, ਪਾਣੀ ਬਣ ਜਾਂਦਾ। ਫਿਰ ਕਿਸਾਨ ਵੀਰ ਕਹਿੰਦੇ ਆ ਵੀ ਸਾਡੀ ਮਸ਼ੀਨ ਦੇ ਵਿੱਚੋਂ DAP ਨਹੀਂ ਟੱਪਦੀ ਗੀ, ਵਿੱਚ ਅੜ ਜਾਂਦੀ ਹੈ। ਸੋ ਇਸ ਤਰ੍ਹਾਂ ਨਹੀਂ ਕਰਨਾ ਗਾ, ਇਹ ਹਮੇਸ਼ਾ ਅਲੱਗ ਹੀ ਛੱਟਾ ਮਾਰਨਾ ਤੇ ਮਾਰਨਾ ਵੀ ਸੁਹਾਗੇ ਦੇ ਅੱਗੇ। ਇਸ ਤਰ੍ਹਾਂ ਨਹੀਂ ਵੀ ਹਾਂ ਵੀ ਹੁਣ ਮੈਂ ਇੱਕ ਵਾਰ tsp ਪਾ ਕੇ ਬੀਜਤੀ ਏ ਤੇ ਮੈਂ ਮੇਰੀ ਕਣਕ ਉਸ ਤੋਂ ਬਾਅਦ ਪਹਿਲੇ ਪਾਣੀ ਦੇ ਅੱਗੇ ਮੈਂ ਯੂਰੀਆ ਜਲਦੀ ਪਾ ਦੂੰਗਾ। ਸੋ ਇਸ ਤਰ੍ਹਾਂ ਨਹੀਂ ਕਰਨਾ ਗਾ, ਜਿਹੜਾ ਪਹਿਲਾਂ ਥੱਲੇ ਪਵੇਗੀ, ਜਿਹੜਾ ਵਾਲਾ ਉਹਨੇ ਮਾਰਨਾ ਪਹਿਲਾਂ ਯੂਰੀਆ ਨੇ, ਨਾਈਟ੍ਰੋਜਨ ਜਿਹੜੀ ਮੰਨ ਲਓ ਪੂਰਤੀ ਹੋਵੇਗੀ ਜ਼ਮੀਨ 'ਚ, ਤਾਂ ਹੀ ਤੁਹਾਡੀ ਕਣਕ ਤਾਂ ਵਧੀਆ ਰਹੂਗਾ, ਨਹੀਂ ਤਾਂ ਤੁਹਾਡੀ ਕਣਕ ਪੀਲੀ ਹੋਵੇਗੀ। ਕਣਕ ਪੀਲੀ ਹੋਣ ਦਾ ਮੰਨ ਲਓ ਕਾਰਨ ਇਹੀ ਹੁੰਦਾ ਵੀ ਜਿਹੜੀ DAP ਹੁੰਦੀ ਉਹ 'ਚ ਨਾਈਟ੍ਰੋਜਨ ਹੁੰਦੀ ਹੈ, tsp 'ਚ ਨਾਈਟ੍ਰੋਜਨ ਨਹੀਂ ਹੁੰਦੀ ਗੀ, ਜਿਸ ਕਰਕੇ ਮੰਨ ਲਓ ਕਣਕ ਪੀਲੀ ਹੋ ਜਾਂਦੀ ਹੈ। ਸੋ ਸਾਰੇ ਕਿਸਾਨ ਵੀਰ ਜਿਨ੍ਹਾਂ ਨੇ ਵੀ ਮੰਨ ਲਓ tsp ਵਰਤਣੀ ਹੈ, ਪਹਿਲਾਂ ਉਹਦੇ ਨਾਲ ਨਾਲ ਯੂਰੀਆ ਦਾ ਛੱਟਾ ਜ਼ਰੂਰ ਮਾਰਿਆ ਜੇ 20 ਕਿਲੋ 25 ਕਿਲੋ ਦੀ ਜ਼ਮੀਨ ਦੇ ਹਿਸਾਬ ਨਾਲ, ਸੋ ਫਿਰ ਹੀ ਵਰਤਿਆ ਜੇ। ਸੋ ਉਹਨਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰਾਂ ਕਿਸਾਨਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਨ੍ਹਾਂ ਨੂੰ ਮੰਨ ਲਓ ਹੋਰ ਫਾਇਦਾ ਹੋ ਸਕੇ। ਆਪਣਾ ਮੇਨ ਮੁੱਦਾ ਹੀ ਇਹ ਆ ਵੀ ਆਪਾਂ ਕਿਸਾਨਾਂ ਦਾ ਫਾਇਦਾ ਕਰਨਾ, ਆਪਾਂ ਕੋਈ ਇੱਥੇ ਪੈਸਾ ਕਮਾਉਣ ਨਹੀਂ ਆਏਗੇ, ਆਪਾਂ ਜਿੰਨੀ ਕੁ ਆਪਣੀ ਜਾਣਕਾਰੀ ਹੁੰਦੀ ਉਹਨੂੰ ਤੁਹਾਡੇ ਤੱਕ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ।